ਹੈਲੋ, ਸਤਿ ਸ਼੍ਰੀ ਅਕਾਲ ਗਾਇਜ਼, I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਮੈਂ ਵੀ ਵਧੀਆ ਹਾਂ। ਤੇ ਅੱਜ ਆਪਣੇ ਕੋਲ ਆਏ ਆ ਇੰਸਟਾਗ੍ਰਾਮ ਦੇ ਸਟਾਰ। ਤੇ ਅੱਜ ਆਪਾਂ ਵਲੋਗਿੰਗ ਦਾ ਨਹੀਂ, ਇੰਸਟਾਗ੍ਰਾਮ ਤੇ ਜਿਹੜਾ ਗੰਦ ਪਾਇਆ ਇਹਨਾਂ ਨੇ ਉਹਦੇ ਬਾਰੇ ਦੱਸਾਂਗੇ ਵੀ ਦੱਸੋ ਫੇਰ ਕਹਿੰਦੇ ਆ ਵੀ ਸਾਨੂੰ ਰੋਸਟ ਕਾਹਤੇ ਕਰਦੇ। ਤੁਸੀਂ ਵੀਡੀਓ ਦੇਖਿਓ।
ਮਾੜੇ ਦਿਨਿਆਂ ਮਿੱਟੀ ਚ ਦਿੱਤੇ ਗੱਡ ਦੁੱਖ ਜੜ੍ਹਾਂ ਚ ਹੀ ਨਵੇੜ ਤੇ ਕੁੜੇ। ਉਹ ਲੱਕੇ ਟਾਈਮ ਦੇ ਤੇ ਵੈਰੀਆਂ ਦੇ ਨੱਕ ਮਿੱਤਰਾਂ ਨੇ ਮੋੜੇ ਘੇਰ ਕੇ ਕੁੜੇ, ਨੀ ਅਸੀਂ ਵੀ ਮੋੜੇ ਘੇਰ ਕੇ ਕੁੜੇ।
ਦੇਖ ਲਈ ਵੀਡੀਓ ਆ? ਫੇਕ ਐਟੀਟਿਊਡ ਵਾਲੀ ਮੁਸ਼ਕੀ ਦਾ ਕੰਮ। ਉਹ ਕਿਸੇ ਜਵਾਕੜੀ ਜੀ ਨੂੰ ਮੂਹਰੇ ਬਿਠਾਇਆ, ਉਹਦੇ ਹੀ ਵਿਚਾਰੀ ਦੇ ਵਾਲ ਪੱਟੀ ਜਾਂਦੀ ਹੈ ਗਾਣੇ ਦੀ ਤਾਣ ਦੇ ਵਿੱਚ। ਓ ਮਾਈ ਗੋਡ, ਦੱਸ ਵਿਚਾਰੀ ਦੇ ਹੁਣ ਜਿਹੜੇ ਚਾਰ ਵਾਲ ਆ ਇਹ ਤੋਂ ਪਟਾ ਕੇ ਘਰੇ ਜਾਊਗੀ ਤੇ ਕੁੱਟ ਖਾਊਗੀ ਘਰਦਿਆਂ ਤੋਂ।
और अभी तो रुको, क्लाइमैक्स अभी बाकी।
ਤੇਰੇ ਮੇਰੇ ਪਾਸਟ ਚ ਪਿਆਰ ਜੋ ਰਹੇ, ਸੋਚ ਉਹਨਾਂ ਦਾ ਅੰਤਿਮ ਸੰਸਕਾਰ ਹੋ ਗਿਆ। ਰੋਵੇਂਗੀ ਮੁਕੱਦਰਾਂ ਨੂੰ ਹੀਰੇ ਮੇਰੀਏ, ਜੇ ਹੀਰਿਆਂ ਦੇ ਹਾਰ ਜਿਹਾ ਯਾਰ ਖੋ ਗਿਆ।
ਉਹ ਤਾਂ ਵਿਚਾਰੇ ਸ਼ੁਕਰ ਕਰਦੇ ਹੋਣੇ ਆ ਜਿਨ੍ਹਾਂ ਦੇ ਕੋਲੋਂ ਤੂੰ ਖੋ ਗਈ ਆ। ਉਹ ਕਹਿੰਦੇ ਹੋਣੇ ਜਾਨ ਛੁੱਟੀ ਸਾਡੀ। ਤੂੰ ਆਪਣੇ ਆਪ ਨੂੰ ਕੀ ਕਹੀ ਜਾਂਦੀ। ਦੇਖਿਓ ਤਾਂ ਕਿਹਨੂੰ ਕਿਹਨੂੰ ਇਹ ਡਾਂਸਰ ਲੱਗਦੀ ਹੈ ਇੱਦਾਂ ਮੇਕਅਪ ਕੀਤੇ ਤੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖਿਆ, ਮੈਂ ਤੁਹਾਨੂੰ ਕਿਹਾ ਸੀ ਐਟੀਟਿਊਡ।
ਬਾਤ ਪੁਰਾਤਨ ਤੈਨੂੰ ਪੂਜਣ ਸਿਰਜਣਹਾਰੀ ਨੂੰ, ਫੁੱਲਾਂ ਵਰਗੀ ਏ ਕੰਡਿਆਂ ਵਿੱਚ ਵੀ ਹੱਸ ਹੱਸ ਜੀਵੇਂ ਤੂੰ। ਸੋਹਣੀਆਂ ਸੱਸੀਆਂ ਹੀਰਾਂ ਹੋਵਣ ਵੀ ਪਰ ਤੂੰ ਹੋਵੇਂ।
ਸਹੀ ਗੱਲ ਆ, ਜਿੱਥੇ ਗੰਦ ਨੂੰ ਪੂਜਿਆ ਜਾਊਗਾ ਉੱਥੇ ਤੈਨੂੰ ਜ਼ਰੂਰ ਪੂਜਿਆ ਜਾਊਗਾ। ਜਿੱਦਾਂ ਗਾਣਾ ਲਾਇਆ ਨਾ ਤੂੰ, ਸੋਹਣੀਆਂ ਸੱਸੀਆਂ ਜੋ ਵੀ ਸੋ ਹੈਂ। ਦੱਸ, ਗਾਣਾ ਤਾਂ ਆਪਣੇ ਹਿਸਾਬ ਨਾਲ ਲਾ ਲਿਆ ਕਰ। ਪਾਉਣਾ ਗੰਦ ਆ ਤੇ ਗਾਣੇ ਇੱਦਾਂ ਦੇ ਲਾਉਣੇ ਆ ਜਿੱਦਾਂ ਬਹੁਤ ਸਤੀ ਸਵਿਤਰੀ ਹੁੰਦੀ ਆ।
ਇੰਨਾ ਕੁ ਤਾਂ ਹੋ ਗਿਆ ਤਜਰਬਾ ਕੁੜੇ ਨੀ, ਹੁਣ ਦਿਲ ਵਿੱਚ ਕੋਈ ਵੀ ਭੁਲੇਖਾ ਨਹੀਂ ਰਿਹਾ। ਖੁਦ ਦੀਆਂ ਨਜ਼ਰਾਂ 'ਚ ਸਹੀ ਚਾਹੀਦਾ ਨਹੀਂ, ਆਪਾਂ ਲੋਕਾਂ ਦੀਆਂ ਨਜ਼ਰਾਂ ਦਾ ਠੇਕਾ ਨਹੀਂ ਲਿਆ। ਖੁਦ ਦੀਆਂ ਨਜ਼ਰਾਂ 'ਚ ਸਹੀ ਚਾਹੀਦਾ ਨਹੀਂ, ਆਪਾਂ ਲੋਕਾਂ ਦੀਆਂ ਨਜ਼ਰਾਂ ਦਾ ਠੇਕਾ ਨਹੀਂ ਲਿਆ।
ਲੋਕਾਂ ਦੇ ਸਿਰੋਂ ਵਿਊ ਖਾਣ ਵਾਲੀ, ਲੋਕਾਂ ਦੇ ਪੈਸੇ ਖਾਣ ਵਾਲੀ, ਹੈ ਨਾ। ਫੇਰ ਕਹਿੰਦੀ ਆ ਵੀ ਮੈਂ ਠੇਕਾ ਨਹੀਂ ਲਿਆ ਲੋਕਾਂ ਦਾ। ਸੁਣ ਲਓ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਇਹਨੂੰ, ਹੈ ਨਾ। ਹੋਰ ਕਰੋ, ਗਿੱਦੜ ਦਾ ਗੂੰ ਅਸਮਾਨੇ ਚੜਾਓ, ਹੈ ਨਾ। ਫੇਰ ਸੋਨੂੰ ਕੌਰ ਕਹਿੰਦੀ ਮੈਨੂੰ ਬੋਲਦੇ ਕਿਉਂ। ਇਹਦੀ ਵੀਡੀਓ ਅਗਲੀ ਦੇਖਿਓ, ਫੇਰ ਦੱਸੋ।
ਮੈਨੂੰ ਮੇਰੀ ਪੁੰਝੇ ਲੱਗਦੀ ਅੱਡੀ ਨਹੀਂ, ਤੇਰੇ ਤੇ ਮੁੱਕ ਜਾਂਦੀ ਐ ਮੇਰੀ ਦੁਨੀਆ ਬਹੁਤੀ ਵੱਡੀ ਨਹੀਂ। ਤੇਰੇ ਤੇ ਮੁੱਕ ਜਾਂਦੀ ਐ ਮੇਰੀ ਦੁਨੀਆ ਬਹੁਤੀ ਵੱਡੀ ਨਹੀਂ, ਤੇਰੇ ਤੇ ਮੁੱਕ ਜਾਂਦੀ।
ਬਿਨਾਂ ਵਿਆਹ ਤੇ ਵਿਆਹ ਕਰਾਏ ਤੇ ਨਾਲ ਰਹੀ ਜਾਂਦੀ ਆ। ਇਹਦਾ ਸਾਰਾ ਇੰਸਟਾਗ੍ਰਾਮ ਦੇਖ ਲਿਓ, ਜਿਹਦੇ ਵਿੱਚ ਦੀਪ ਤੋਂ ਬਿਨਾਂ ਫੋ ਵੀਡੀਓ ਹੋਊਗੀ, ਉਹ ਫੋਟੋ ਹੋਊਗੀ, ਕੋਈ ਕੋਈ ਹੋਊਗੀ, ਨਹੀਂ ਤਾਂ ਸਾਰਿਆਂ ਦੇ ਵਿੱਚ ਦੀਪ ਜੀ, ਦੀਪ ਜੀ, ਹਸਬੈਂਡ ਜੀ, ਹਸਬੈਂਡ ਜੀ। ਹਸਬੈਂਡ ਵਿਆਹ ਤੋਂ ਬਾਅਦ ਹੁੰਦਾ ਆ। ਜਦੋਂ ਆਪਾਂ ਮੰਗਣੀ ਕਰਾ ਲੈਂਦੇ ਹਾਂ, ਰੋਕਾ ਹੋ ਜਾਂਦਾ, ਉਹਨੂੰ ਮੰਗੇਤਰ ਕਹਿੰਦੇ ਆ, ਮੰਗੇਤਰ। ਹਸਬੈਂਡ ਨਹੀਂ ਹੁੰਦਾ ਉਹ ਹਸਬੈਂਡ।
ਇਸ਼ਕੋਂ ਅਧੂਰੀ ਜ਼ਿੰਦਗਾਨੀ ਕਾਹਦੀ ਏ, ਕੱਲਿਆਂ ਦੀ ਗੁਜ਼ਰੀ ਜਵਾਨੀ ਕਾਹਦੀ ਏ। ਚਾਰੇ ਪਾਸੇ ਨਿਗਾਹ ਸੱਚ ਕੈਸਾ ਨਸ਼ਾ ਲੱਗਿਆ ਨਸ਼ੇੜੀ ਦਿਲ ਨੂੰ, ਲੱਭੇ ਕੋਈ ਘਰ ਦੀ ਸ਼ਰਾਬ ਵਰਗੀ। ਕੈਸਾ ਨਸ਼ਾ ਲੱਗਿਆ ਨਸ਼ੇੜੀ ਦਿਲ ਨੂੰ, ਲੱਭੇ ਕੋਈ ਘਰ ਦੀ ਸ਼ਰਾਬ ਵਰਗੀ। ਕੈਸਾ ਨਸ਼ਾ ਲੱਗਿਆ ਨਸ਼ੇੜੀ ਦਿਲ ਨੂੰ, ਲੱਭੇ ਕੋਈ ਘਰ ਦੀ ਸ਼ਰਾਬ।
ਹੁਣ ਆਹ ਵੀਡੀਓ ਦੇਖੀ ਸਾਰਿਆਂ ਨੇ? ਦੱਸੋ, ਆਹ ਲੋਕੇਸ਼ਨ ਦੇਖ ਕੇ ਕਿਹਨੂੰ ਕਿਹਨੂੰ ਇੱਦਾਂ ਲੱਗਿਆ ਵੀ ਇਹ ਕਿਸੇ ਦੀ ਮੋਟਰ 'ਤੇ ਬੈਠੇ ਆ? ਇੱਦਾਂ ਕੌਣ ਬਹਿੰਦਾ ਹੁੰਦਾ ਆ ਮੰਗਣੀ ਕਰਾ ਕੇ ਕਿ ਲੋਕਾਂ ਦੀਆਂ ਮੋਟਰਾਂ 'ਤੇ ਜਾਂਦਾ ਹੁੰਦਾ ਆ? ਹੈਂ? ਫੇਰ ਕਹਿੰਦੀ ਆ ਵੀ ਸਾਨੂੰ ਸਾਡੇ ਘਰ ਦੇ ਭੇਜਦੇ ਆ। ਤੁਹਾਡੇ ਤਾਂ ਘਰ ਦੇ ਤੁਹਾਨੂੰ ਇੱਦਾਂ ਮੋਟਰਾਂ 'ਤੇ ਭੇਜਦੇ ਆ ਲੋਕਾਂ ਦੀਆਂ 'ਤੇ, ਵੀ ਜਾਓ ਜਾ ਕੇ ਉੱਥੇ ਜੱਫੀਆਂ ਪਾ ਕੇ ਬੈਠੇ ਰਵੋ। ਫਿਰ ਵੀਡੀਓ ਵੀ ਬਣਾ ਦਿਓ, ਵੀਡੀਓ ਸ਼ੂਟ ਕਰ ਦਿਓ, ਚਲੋ ਵੀਡੀਓ ਪਾ ਦਿਓ, ਹੈ ਨਾ? ਫਿਰ ਤੁਸੀਂ ਕਹਿੰਦੇ ਅਸੀਂ ਗਲਤ ਕੀ ਕਰਦੇ ਹਾਂ? ਅਸੀਂ ਤਾਂ ਬਸ ਕੰਮ ਲਈ, ਅਸੀਂ ਜਦੋਂ ਦੀਪ ਉਦੋਂ ਹੀ ਆਉਂਦੇ ਆ ਦੀਪ ਜੀ ਜਦੋਂ ਅਸੀਂ ਜਾਣਾ ਹੁੰਦਾ ਵੀਡੀਓ ਬਣਾਉਣ। ਦੀਪ ਜੀ ਆਉਂਦੇ ਕਦੋਂ ਨਹੀਂ? ਸਾਰੀਆਂ ਵੀਡੀਓ ਦੇ ਵਿੱਚ ਤਾਂ ਦੀਪ ਜੀ ਆ, ਰਹਿ ਗਈ ਕਿਤੇ?
ਹੈ ਕਿੰਨੇ ਜੰਡ ਪੂਜਿਆ ਤੇ ਕਿੰਨੇ ਹੀ ਗਰੀਬ ਦੇ ਬੰਨੀਆਂ ਸੀ ਮੋੜੀਆਂ ਤੇ ਬੰਨੇ ਬੜੇ ਧਾਗੇ ਸੀ। ਤੂੰ ਸੌਖਾ ਨਹੀਂ ਮਿਲਿਆ, ਭਾਗ ਸੌਖੇ ਥੋੜੀ ਜਾਗੇ ਸੀ। ਤੂੰ ਸੌਖਾ ਨਹੀਂ ਮਿਲਿਆ, ਭਾਗ ਸੌਖੇ ਥੋੜੀ ਜਾਗੇ ਸੀ।
ਹੁਣ ਆਹ ਜਿਹੜਾ ਡੱਬਾ ਚੱਕੀ ਜਾਂਦੀ ਆ, ਹੈ ਨਾ, ਉਹ ਤੇ ਜੇ ਕਿਤੇ ਜਾਣੀ ਇੱਦਾਂ ਲੱਗਦਾ ਵੀ ਜਿੱਦਾਂ ਆਪਾਂ ਕਿਤੇ ਸੁੱਖ ਲਾਹੁਣ ਜਾਈਦਾ ਆ, ਮੱਥਾ ਟੇਕਣ ਜਾਈਦਾ ਆ, ਹੈ ਨਾ। ਆਪਾਂ ਮੱਥਾ ਕਦੋਂ ਟੇਕੀਦਾ ਆ? ਵਿਆਹ ਤੋਂ ਬਾਅਦ ਟੇਕੀਦਾ ਆ, ਹੈ ਨਾ, ਜਾਂ ਬੱਚੇ ਲੈ ਕੇ ਜਾਈਦੇ ਆ, ਆਪਾਂ ਕਿਤੇ ਸੁੱਖ ਲਾਹੁਣੀ ਆ। ਮੰਗਣੀਆਂ ਕਰਾ ਕੇ ਤੋਂ ਕੌਣ ਕੌਣ ਇੱਦਾਂ ਤੋਰ ਤੋਰਦੇ ਆ ਵੀ ਜਾਓ ਜਾ ਕੇ ਸੁੱਖਾਂ ਲਾਹ ਆਇਓ, ਹੈ ਨਾ? ਆਹ ਨਹੀਂ ਮੈਨੂੰ ਸਮਝ ਆਉਂਦਾ ਹੈਗਾ। ਫੇਰ ਕਹਿੰਦੀ ਵੀ ਅਸੀਂ ਲੋਕੀ ਸਾਨੂੰ ਕਾਹਤੇ ਬੋਲਦੇ ਆ, ਰੋਸਟਰ ਸਾਨੂੰ ਕਾਹਤੇ ਬੋਲਦੇ ਆ? ਇਹਨਾਂ ਕਰਤੂਤਾਂ ਕਰਕੇ ਬੋਲਦੇ ਆ, ਹੈ ਨਾ? ਜੋ ਨਾ ਸੋ ਤੁਸੀਂ ਗੰਦ ਦਿਖਾਉਂਦੇ ਆ। ਅੱਜ ਕੱਲ੍ਹ ਦੀ ਨਵੀਂ ਪੀੜ੍ਹੀ ਨੂੰ ਤੁਸੀਂ ਕੀ ਪ੍ਰੇਰਿਤ ਕਰ ਰਹੇ ਆ ਵੀ ਤੁਸੀਂ ਵੀ ਮੰਗਣੀ ਕਰਾਓ ਤਾਂ ਚਲੋ ਜਾਓ ਘੁੰਮੀ ਫਿਰੀ ਜਾਓ, ਹੈ ਨਾ, ਵਿਆਹ ਦੀ ਕੋਈ ਲੋੜ ਨਹੀਂ। ਇਹ ਚੰਗੀਆਂ ਗੱਲਾਂ ਨਹੀਂ ਗੀਆਂ। ਇਹਨਾਂ ਦੇ ਕੋਈ ਖਰੇ ਪਿੰਡ ਦੇ ਨਹੀਂ ਰੋਕਦੇ ਹੈਗੇ, ਇਹਨਾਂ ਦੇ ਪਿੰਡ ਦੇ। ਪਿੰਡ 'ਚ ਹੀ ਰਹਿੰਦੀ ਆ, ਕਿਸੇ ਸ਼ਹਿਰ 'ਚ ਤਾਂ ਨਹੀਂ ਰਹਿੰਦੀ ਵੀ ਜਿਹੜਾ ਲੋਕਾਂ ਨੂੰ ਕੋਈ ਮਤਲਬ ਹੀ ਨਹੀਂ ਗਾ, ਹੈ ਨਾ? ਕਹਿਣਾ ਚਾਹੀਦਾ ਇਹਨਾਂ ਦੇ ਘਰ ਵੀ ਕਿਸੇ ਨੂੰ ਜਾਣਾ ਚਾਹੀਦਾ, ਕਿਉਂਕਿ ਜੇ ਨਾ ਰੋਕਿਆ ਤਾਂ ਇਹ ਜਿਹੜੀ ਬਿਮਾਰੀ ਆ ਨਾ, ਇਹ ਦਿਨੋਂ ਦਿਨ ਵੱਧਦੀ ਜਾਣੀ ਆ, ਇਹ ਘਟਣੀ ਨਹੀਂ ਗੀ। ਇਸ ਕਰਕੇ ਸੋ ਗਾਇਜ਼, ਅੱਜ ਦੀ ਵੀਡੀਓ ਸੀ ਇੰਨੀ। ਜੇਕਰ ਤੁਹਾਨੂੰ ਚੰਗੀ ਲੱਗੀ ਆ ਤੇ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਮੇਰੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਿਓ ਸੋਹਣਾ ਜਿਹਾ।